ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ। ਤੇ ਅੱਜ ਹੈਗਾ ਦਿਨ ਦੂਜਾ ਤੇ ਇੱਥੋਂ ਅਸੀਂ ਚੱਲੇ ਆ ਐਵਰੈਸਟ ਬੇਸ ਕੈਂਪ ਨੂੰ। ਟੈਕਸੀ ਸਾਨੂੰ ਲੈਣ ਆ ਰਹੀ ਹੈ ਮੈਨੂੰ, ਇੱਕ ਮੁੰਡਾ ਹੋਰ ਆ ਤੇ ਮਿਲ ਗਿਆ ਮੈਨੂੰ ਹੋਸਟਲ 'ਚ। ਤੇ ਇੱਥੋਂ ਅਸੀਂ ਜਾਵਾਂਗੇ ਸਲੇਰੀ ਨੂੰ, ਅੱਜ ਜਾਵਾਂਗੇ ਸਲੇਰੀ ਨੂੰ, ਉੱਥੇ ਰੁਕਾਂਗੇ ਉਹ ਪਿੰਡ 'ਚ ਤੇ ਕੱਲ੍ਹ ਨੂੰ ਉੱਥੋਂ ਸਵੇਰੇ ਟੈਕਸੀ ਲਵਾਂਗੇ ਅੱਗੇ ਸੁਰਕੇ ਲਈ ਆਈ ਮੈਨੂੰ ਲੱਗਦਾ। ਤੇ ਬਾਕੀ ਜੋ ਵੀ ਹੋਇਆ ਮੈਂ ਤੁਹਾਨੂੰ ਦੱਸਦਾ ਰਹੂੰਗਾ। ਤੇ ਆਹ ਮੇਰਾ ਹੋਸਟਲ ਆ ਤੇ ਸਵੇਰ ਦੇ 4 ਵਜੇ ਆ। ਬਹੁਤ ਸੋਹਣਾ ਹੋਸਟਲ ਆ ਇਹ। ਸਮਾਨ ਪੈਕ ਆ। ਤੇ ਆਹ ਮੁੰਡਾ ਅਮਰੀਕਾ ਤੋਂ ਆ, ਨਵਾਡਾ ਤੋਂ I think. ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ। ਸਵੇਰੇ ਅਸੀਂ ਇੱਥੇ ਆ ਪਹੁੰਚੇ ਸੀ ਸਲੇਰੀ ਕਾਠਮੰਡੂ ਤੋਂ, ਇੱਥੇ ਰੁਕੇ ਸੀ ਤੇ ਹੁਣ ਆਹ ਜੀਪ 'ਚ ਅਸੀਂ ਜਾਣਾ ਵਾ ਅੱਗੇ ਨੂੰ। ਹੁਣ ਜਾਵਾਂਗੇ ਅਸੀਂ ਸੁਰਕੇ ਨੂੰ, ਫਿਰ ਉੱਥੋਂ ਸਾਡਾ ਹੈਗਾ ਟਰੈਕ। ਤੇ ਦੇਖਦੇ ਹਾਂ ਕਿੰਨੇ ਵਜੇ ਤੱਕ ਅੱਗੇ ਪਹੁੰਚਦੇ ਹਾਂ। ਜਿਵੇਂ ਵੀ ਹੋਇਆ ਮੈਂ ਤੁਹਾਨੂੰ ਇਨਫੋਰਮੇਸ਼ਨ ਦਿੰਦਾ ਰਹੂੰਗਾ। ਹੁਣ ਅਸੀਂ ਇੱਥੇ ਆ ਟੀ ਹਾਊਸ ਤੇ ਰੁਕੇ ਹਾਂ ਤੇ ਇੱਥੇ ਕੁਝ ਖਾਵਾਂਗੇ ਤੇ ਇੱਥੋਂ ਖਾ ਕੇ ਅਸੀਂ ਫਿਰ ਨਿਕਲਾਂਗੇ ਅੱਗੇ। ਤੇ ਇੱਧਰ ਵਿਊ ਦੇਖੋ ਕਿੰਨਾ ਸੋਹਣਾ ਵਾ, ਹੈ ਨਾ, ਸ਼ਾਨਦਾਰ ਵਿਊ। ਤੇ ਉਹ ਸੜਕ ਤੋਂ ਅਸੀਂ ਐ ਥੱਲੇ ਨੂੰ ਜਾਵਾਂਗੇ ਫਿਰ ਅੱਜ ਪਹੁੰਚਾਂਗੇ ਸੁਰਕੇ। ਦਿਖਾਉਂਦੇ ਆ ਤੁਹਾਨੂੰ ਵਿਊ, ਇੱਦਾਂ ਹੀ ਬਣੇ ਰਹੋ ਅੱਗੇ ਤੱਕ।
कता हो तपाईँ? म त खरी खोलातिर बसिरहेको छु है।
ਬਿਹਾਨ ਕतिखेर हिँडेको मान्छे अहिले पो आउँदै रहेछ।